ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਲਓ ਬਾਈ, ਅੱਜ ਆਪਾਂ ਵੀਡੀਓ ਬਣਾਉਣੀ ਆ ਬਾਸਮਤੀ ਦੀ, ਤੇ ਬਾਸਮਤੀ ਦੇ ਵਿੱਚ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਇਹਦੇ ਵਿੱਚ ਦੋ ਵਾਰੀ ਪਦਾਨ ਪਾਇਆ ਤੇ ਦੋ ਵਾਰੀ ਸੁੰਡੀ ਵਾਲੀ ਸਪਰੇਅ ਕੀਤੀ, ਤੇ ਉਹਦੇ 'ਚ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਇਹਦੇ 'ਚ ਫੇਰ ਵੀ ਸੁੱਕੀਆਂ ਮੁੰਜਰਾਂ ਕਿੰਨੀਆਂ ਨਿਕਲੀਆਂ। ਤੇ ਸਾਰੀ ਆਪਾਂ ਕਰਾਂਗੇ ਇਹਦੇ ਬਾਰੇ ਗੱਲਬਾਤ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਈ ਇੱਧਰ ਬਾਸਮਤੀ ਹੈ ਨਾ, ਤੇ ਇੱਧਰਲੇ ਪਾਸੇ ਆਮ ਮੋਟਾ ਝੋਨਾ। ਸੇਮ ਹੀ ਸਪਰੇਆਂ ਕੀਤੀਆਂ, ਕੋਈ ਆਏ ਨੇ ਵੀ ਇਹ ਤੇ ਕੋਈ ਹੋਰ ਕੀਤੀ ਹੈ ਤੇ ਇਹ ਤੇ ਕੋਈ ਹੋਰ ਕੀਤੀ ਹੈ। ਹੁਣ ਜਿਹੜਾ ਆਹ ਝੋਨਾ ਹੈ, ਮੋਟਾ ਝੋਨਾ, ਇਹ ਤੁਸੀਂ ਵੇਖੋ, ਇਹਦੇ ਇੱਕ ਵੀ ਮੁੰਜਰ ਕੋਈ ਤੁਹਾਨੂੰ ਨਾ ਸੁੱਕੀ ਨਹੀਂ ਦਿਸਣੀ। ਆਪਾਂ ਉਵੇਂ ਤਾਂ ਨਹੀਂ ਕਹਿੰਦੇ ਵੀ ਹੋਣੀ ਨਹੀਂ ਕੋਈ, ਪਰ ਵੀ ਆਏ ਨਹੀਂ ਦਿਸਣੀ ਜਿਵੇਂ ਉਹਦੇ 'ਚ ਦਿਸਣਗੀਆਂ। ਇਹਨੂੰ ਲਾਸਟ ਪਾਣੀ ਲੱਗੀ ਜਾਂਦਾ ਤੇ ਇਸ ਤੋਂ ਬਾਅਦ ਇਹਦਾ ਪਾਣੀ ਬੰਦ ਕਰ ਦੇਣਾ। ਤੇ ਇਹਦੇ ਵਿੱਚ ਵੇਖੋ ਤੁਸੀਂ, ਇੱਕ ਵੀ ਸੁੱਕੀ ਮੁੰਜਰ ਨਹੀਂ ਹੋਣੀ। ਵੇਖਣ ਨੂੰ ਆਪਾਂ ਨੂੰ ਐ ਕੋਈ ਬਾਹਲਾ ਆਪਾਂ ਭਾਲਾਂਗੇ ਤਾਂ ਕੋਈ ਇੱਥੇ ਆ ਜਾਊਗੀ। ਤੇ ਉਹ ਜਿਹੜਾ ਬਾਸਮਤੀ ਹੈ, ਉਹਦੇ 'ਚ ਤੁਹਾਨੂੰ ਆਮ ਹੀ ਦਿਸਣਗੀਆਂ। ਤੇ ਨਾਲੇ ਸਪਰੇਆਂ ਤੇ ਪਦਾਨ, ਇਹਦੇ 'ਚ ਇੱਕ ਵਾਰੀ ਪਦਾਨ ਪਿਆ ਮੋਟੇ ਝੋਨੇ 'ਚ, ਤੇ ਉਹਦੇ ਵਿੱਚ ਦੋ ਵਾਰੀ ਪਿਆ ਬਾਸਮਤੀ 'ਚ। ਤੇ ਬਾਸਮਤੀ 'ਚ ਦੋ ਵਾਰੀ ਪਦਾਨ ਤੇ ਦੋ ਵਾਰੀ ਸੁੰਡੀ ਵਾਲੀ ਸਪਰੇਅ ਨਾਲ ਹੋਈ ਹੈ। ਜਦੋਂ ਸਪਰੇਅ ਕੀਤੀ ਹੈ, ਦੋ ਸਪਰੇਆਂ ਹੋਈਆਂ ਤੇ ਇਹ ਤੇ ਦੋ ਸਪਰੇਆਂ ਹੋਈਆਂ। ਇੱਕ ਸਪਰੇਅ 'ਚ ਸੁੰਡੀ ਵਾਲੀ ਸਪਰੇਅ ਪਾਈ ਸੀ, ਇੱਕ 'ਚ ਨਹੀਂ ਪਾਈ ਲਾਸਟ ਵਾਲੀ 'ਚ, ਤੇ ਇੱਕ ਵਾਰੀ ਪਦਾਨ ਪਿਆ। ਤੇ ਹੁਣ ਤੁਸੀਂ ਵੇਖ ਲਓ ਵੀ ਇਹਦੇ ਵਿੱਚ ਤਾਂ ਕੋਈ ਉਹੋ ਜਿਹੀ ਸ਼ਿਕਾਇਤ ਹੈ ਨਹੀਂ ਗੀ। ਹੂੰ ਤੇ ਵੀ ਬਾਸਮਤੀ 'ਚ ਕਿਉਂ ਆਏ ਹੋਇਆ? ਚਲੋ ਆਪਾਂ ਕਹਿ ਦਈਏ ਸਪਰੇਅ ਮਾੜੀ ਸੀ, ਆਪਾਂ ਗੱਲ ਮੰਨ ਲੈਂਦੇ ਹਾਂ ਸਪਰੇਅ ਮਾੜੀਆਂ ਹੋਣਗੀਆਂ ਸੁੰਡੀ ਵਾਲੀਆਂ ਜਿਹੜੀਆਂ ਆਪਾਂ ਕੀਤੀਆਂ। ਤੇ ਜੇ ਸੁੰਡੀ ਵਾਲੀਆਂ ਸਪਰੇਆਂ ਮਾੜੀਆਂ ਤਾਂ ਫਿਰ ਉਹ ਇਹ ਦੂਜੇ ਝੋਨੇ ਤੇ ਵੀ ਉਹਦਾ ਅਸਰ ਹੋਣਾ ਸੀਗਾ ਮਾੜੀ ਸਪਰੇਅ ਦਾ। ਕੋਈ ਸੁੰਡੀ ਜਾਂ ਪੱਤਾ ਲਪੇਟ ਨਾ ਮਰਦੀ ਜਾਂ ਕੋਈ ਗੋਭ ਦੀ ਸੁੰਡੀ ਪੈਂਦੀ, ਤੇ ਇਸੇ ਤੇ ਅਸਰ ਕਿਉਂ ਹੋਇਆ ਇਹਦਾ? ਇਹ ਇਹ ਗੱਲ ਅੱਜ ਆਪਾਂ ਕਰਨੀ ਹੈ ਵੀ ਇਹਦਾ ਕੀ ਕਾਰਨ ਹੋ ਸਕਦਾ ਜਿਹੜੀਆਂ ਇੰਨੀਆਂ ਸੁੱਕੀਆਂ ਮੁੰਜਰਾਂ। ਹੁਣ ਆਹ ਤੁਸੀਂ ਮੁੰਜਰਾਂ ਵੇਖ ਲਓ, ਤੁਹਾਨੂੰ ਆਮ ਹੀ ਦਿਸਣਗੀਆਂ ਇਹ ਯਾਰ ਇਹ ਝੋਨੇ 'ਚ। ਪਹਿਲਾਂ ਇਹ ਕੰਮ ਹੁੰਦਾ ਸੀਗਾ ਗਿਆਰਾਂ ਇੱਕੀ ਬਾਸਮਤੀ 'ਚ ਬਹੁਤ ਯਾਰ। ਇਹ ਨਾ ਜੇ ਮੈਂ ਤੁਹਾਨੂੰ ਵਿਖਾਵਾਂ ਜ਼ੂਮ ਕਰਕੇ, ਵਿੱਚ ਇਹਦੇ ਪਾਣੀ ਹੈ, ਤੁਸੀਂ ਗੌਰ ਨਾਲ ਵੇਖਿਓ, ਤੁਹਾਨੂੰ ਦੂਰ ਤੱਕ ਦਿਸਣਗੀਆਂ ਇਹ।
ਵੀ ਇਹ ਕੀ ਕਾਰਨ ਹੋ ਸਕਦਾ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਸਪਰੇਅ ਮਾੜੀ ਸੀ, ਹੈ ਨਾ? ਸਪਰੇਅ ਚੱਲ ਦੋਨਾਂ ਝੋਨਿਆਂ ਤੇ ਇੱਕੋ ਹੋਈ ਹੈ। ਹਾਲਾਂਕਿ ਜਿਹੜਾ ਮੋਟਾ ਝੋਨਾ ਉਹਦੇ ਤੇ ਇੱਕ ਸੁੰਡੀ ਵਾਲੀ ਸਪਰੇਅ ਘੱਟ ਹੋਈ ਹੈ, ਇੱਕ ਵਾਰੀ ਪਦਾਨ ਘੱਟ ਪਿਆ। ਇਹ ਤੇ ਦੋ ਵਾਰੀ ਪਦਾਨ ਪਿਆ ਇਹਦੇ 'ਚ ਤੇ ਦੋ ਵਾਰੀ ਸੁੰਡੀ ਵਾਲੀ ਸਪਰੇਅ ਹੋਈ ਹੈ। ਇਸੇ ਦੁੱਖ ਮਾਰੇ ਨੇ ਉਹ ਸਪਰੇਅ ਕੀਤੀ ਵੀ ਨਾ ਇਹਦੀ ਮੁੰਜਰ ਸੁੱਕੀ ਨਾ ਨਿਕਲੇ, ਤੇ ਮੁੰਜਰਾਂ ਫੇਰ ਵੀ ਤੁਸੀਂ ਵੇਖ ਲਓ, ਵੇਖੋ ਕਿੰਨੀਆਂ ਸੁੱਕੀਆਂ ਮੁੰਜਰਾਂ। ਇਹਦਾ ਜਿਹੜਾ ਆਪਾਂ ਨੂੰ ਕੋਈ ਲੱਗਦਾ ਕਾਰਨ, ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਜਿਹੜਾ ਆਪਾਂ ਨੂੰ ਕੋਈ ਕਾਰਨ ਲੱਗਦਾ ਉਹ ਬਈ ਮੈਨੂੰ ਤਾਂ ਇਹ ਲੱਗਦਾ ਵੀ ਇਹਨੂੰ ਨਾ ਫੰਗਸ ਦਾ ਰੋਗ ਹੈ। ਜਿੱਥੋਂ ਆਪਾਂ ਸੁੰਡੀ ਕਹਿੰਦੇ ਨੇ ਨਾ, ਸੁੰਡੀ ਨੇ ਟੁੱਕਿਆ, ਉੱਥੋਂ ਨਾ ਉਹ ਫੰਗਸ ਦਾ ਅਟੈਕ ਹੈ। ਆਹ ਦੇਖੋ, ਵੇਖਣ ਨੂੰ ਇਹ ਸੁੰਡੀ ਲੱਗਦੀ ਹੈ, ਐ ਜਮਾਂ ਸਹੀ ਆ, ਥੱਲੋਂ ਕੋਈ ਟੁੱਕਿਆ ਨਹੀਂ, ਕੋਈ ਕੁਛ ਨਹੀਂ ਗਾ, ਤੇ ਫੇਰ ਵੀ ਵੇਖ ਲਓ ਤੁਸੀਂ ਇਹ ਮੁੰਜਰ ਸੁੱਕ ਗਈ। ਕਿਉਂਕਿ ਜਾਂ ਤਾਂ ਇਹ ਜਦੋਂ ਝੰਡਾ ਰੋਗ ਬਣਦਾ, ਜਿਵੇਂ ਹੁਣ ਨਸਾਰੇ ਤੇ ਸੀਗੀ ਉਦੋਂ ਕੋਈ ਝੰਡਾ ਰੋਗ ਬਣਿਆ, ਉਦੋਂ ਇਹ ਨਿਕਲੀਆਂ, ਉਹ ਸੁੱਕੀਆਂ ਹੋ ਸਕਦੀਆਂ। ਪਰ ਇੰਨਾ ਵੀ ਨਹੀਂ ਹੁੰਦਾ ਵੀ ਐਂ ਝੰਡਾ ਰੋਗ ਹੀ ਹੋ ਜਾ ਸਾਰਾ, ਹੈਨਾ। ਜਾਂ ਤਾਂ ਜਦੋਂ ਆਪਾਂ ਪਦਾਨ ਪਾਉਂਦੇ ਹਾਂ ਦੂਜੀ ਵਾਰ, ਉਦੋਂ ਬਈ ਨਾਲ ਕੋਈ ਫੰਗਸ ਵਾਲਾ ਪਾਊਡਰ ਪਾਇਆ ਕਰੀਏ। ਜਿਵੇਂ ਭਲਾ ਹੈ ਤਾਂ ਅਲਾਊਡ ਤਾਂ ਨਹੀਂ ਪਾਉਣ ਵਾਸਤੇ, ਪਰ ਕਹਿੰਦੇ ਆ ਵੀ ਇਹ ਨਹੀਂ ਪਾਉਣਾ ਚਾਹੀਦਾ ਬਾਰਾਂ ਤਰੇਹਠ ਉਹ ਜਾਂ ਜਾਂ ਕੋਈ ਉਹਦਾ ਬਦਲ ਬਈ ਹੋਰ ਜਿਹੜੀ ਕੋਈ ਆਪਾਂ ਨੂੰ ਮਿਲਦੀ ਹੈ ਵੀ ਜਿਹਦਾ ਕੋਈ ਆਪਾਂ ਨੂੰ ਸਾਈਡ ਇਫੈਕਟ ਨਹੀਂ, ਆਪਾਂ ਉਹ ਪਾਈਏ। ਮੇਰੇ ਹਿਸਾਬ ਨਾਲ ਤਾਂ ਇਹੀ ਹੈ, ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਕੀ ਕਾਰਨ ਹੋ ਸਕਦਾ। ਇੰਨੀਆਂ ਸੁੱਕੀਆਂ ਮੁੰਜਰਾਂ ਹੋਣ ਦਾ ਕਾਰਨ ਹੋਰ ਤਾਂ ਕੋਈ ਹੋ ਨਹੀਂ ਸਕਦਾ, ਕਿਉਂਕਿ ਸੁੰਡੀ ਵਾਲੀ ਸਪਰੇਅ ਵੀ ਕੋਈ ਐਂ ਘੱਟ ਡੋਜ਼ ਨਹੀਂ ਪਾਈ, ਕੋਰਾਜਨ ਸੀਗੀ ਸੀ ਤਾਂ ਆਮ ਆਪਣੇ ਕੰਪਨੀਆਂ ਦੀ, ਕੋਈ ਰੀਜਨਲ ਤਾਂ ਨਹੀਂ ਸੀ, ਤੇ ਪਰ ਪਾਈ ਡੋਜ਼ ਵੀ ਸੱਠ ਗ੍ਰਾਮ ਪਾਈ ਆ ਕਿੱਲੇ ਦੀ, ਤੇ ਪਦਾਨ ਵੀ ਬਈ ਸਾਢੇ ਸੱਤ ਕਿੱਲੋ ਪਾਇਆ ਸੀ ਕਿੱਲੇ ਦਾ। ਫਿਰ ਵੀ ਤੁਸੀਂ ਵੇਖ ਲਓ, ਅੱਜ ਜਿੱਥੋਂ ਤੱਕ basmati ਤੁਹਾਨੂੰ ਦਿਸੂਗਾ ਨਾ, ਉੱਥੋਂ ਤੱਕ ਹੀ ਆਏ ਹੋਊਗਾ।
ਹੋਰ basmati ਬਹੁਤ ਵੇਖਿਆ ਮੈਂ, ਉਹਨਾਂ 'ਚ ਹੈ ਨਹੀਂ ਇਹ ਕੰਮ। ਚੱਲ ਆਪਾਂ ਮੰਨੀਏ ਗਰਮੀ ਪੈ ਗਈ, ਵੀ ਇਕੱਲੇ ਇਹਦੇ ਵਾਸਤੇ ਗਰਮੀ ਤਾਂ ਨਹੀਂ ਆ ਗਈ ਹੈ ਨਾ, ਹੋਰ ਵੀ ਜਿੰਨੇ basmati ਪਾਸੇ ਆਸੇ। ਹੁਣ ਆਹ ਵੀ basmati ਹੈ ਤੇ ਇਹਦੇ ਵਿੱਚ ਵੀ ਸਪ ਸੇਮ ਹੀ ਸਪਰੇਆਂ ਹੋਈਆਂ ਜਿਹੜੇ ਦੂਜੇ basmati ਤੋਂ ਹੋਈਆਂ, ਤੇ ਇਹ 'ਚ ਵੀ ਹੈਗੀਆਂ ਸੁੱਕੀਆਂ ਮੁੰਜਰਾਂ, ਵੇਖੋ ਅੱਗੇ ਵੀ ਹੈਗੀਆਂ। ਉਹ ਇਹਦੇ 'ਚ ਥੋੜ੍ਹੀਆਂ ਘੱਟ ਹੈ, ਇੰਨਾ ਫਰਕ ਹੈ। ਤੇ ਬਾਸਮਤੀਆਂ ਦੋਨੇ ਸਤਾਰਾਂ ਅਠਾਰਾਂ। ਪਹਿਲਾਂ ਇਹ ਗਿਆਰਾਂ ਇੱਕੀ ਚ ਆਉਂਦਾ ਹੁੰਦਾ ਸੀ ਕੰਮ, ਗਿਆਰਾਂ ਇੱਕੀ ਬਹੁਤ ਮੁੰਜਰ ਸੁੱਕੀ ਕੱਢਣ ਲੱਗ ਪਿਆ ਸੀ। ਉਦੋਂ ਬਾਅਦ ਫਿਰ ਸਤਾਰਾਂ ਅਠਾਰਾਂ ਲਾਉਣ ਲੱਗ ਪਏ ਵੀ ਚੱਲ ਇਹਦੇ 'ਚ ਬਚਤ ਆ। ਹੁਣ ਇਹਦੇ 'ਚ ਵੀ ਇਹ ਕੰਮ ਹੋ ਗਿਆ। ਹੁਣ ਮੈਨੂੰ ਲੱਗਦਾ ਅਠਾਰਾਂ ਪਚਾਸੀ ਚੱਲੂ। ਅਠਾਰਾਂ ਪਚਾਸੀ ਦਾ ਆਏ ਆ। ਹਾਂ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਅਠਾਰਾਂ ਪਚਾਸੀ ਦੇ ਵਿੱਚ ਸੁੱਕੀ ਮੁੰਜਰ ਹਜੇ ਤੱਕ ਨਹੀਂ ਆਏ। ਕੋਈ ਟਾਵੀਂ ਮੁੰਜਰ ਤਾਂ ਹੋ ਸਕਦੀ ਆ, ਪਰ ਆਏ ਨਹੀਂ ਜਿਵੇਂ ਇਸ ਸਤਾਰਾਂ ਅਠਾਰਾਂ 'ਚ। ਤੇ ਉਹੀ ਸਪਰੇਅ ਤੇ ਪ੍ਰਧਾਨ ਅਠਾਰਾਂ ਪਚਾਸੀ 'ਚ ਪਾਇਆ। ਨਾਲੇ ਅਠਾਰਾਂ ਪਚਾਸੀ ਨੂੰ ਜਿਹੜੇ ਆਂਦੇ ਗੋਭ ਦੀ ਸੁੰਡੀ ਜ਼ਿਆਦਾ ਪੈਂਦੀ ਆ। ਦੋ ਵਾਰੀ ਪ੍ਰਧਾਨ ਉਹਦੇ 'ਚ ਪਾਇਆ ਤੇ ਦੋ ਹੀ ਸੁੰਡੀ ਵਾਲੀਆਂ ਸਪਰੇਆਂ ਉਹ 'ਤੇ ਕੀਤੀਆਂ ਤੇ ਉਹੀ ਕੁਛ ਇਹਦੇ 'ਤੇ ਕੀਤਾ। ਤੇ ਆਹ ਤੁਹਾਡੇ ਸਾਹਮਣੇ ਵੇਖ ਲਓ, ਆਹ ਦੇਖੋ, ਆਹ ਮੁੰਜਰ ਖਿੱਚੀ ਆਪਾਂ, ਥੱਲਿਓਂ ਜਮਾਂ ਸਹੀ ਹੈ, ਐ ਨਹੀਂ ਵੀ ਇਹ ਟੁੱਕੀ ਆ ਕਿਤੋਂ, ਜਮਾਂ ਸਹੀ ਹੈ। ਤੇ ਆਹ ਉੱਤੋਂ ਮੁੰਜਰ ਸੁੱਕ ਗਈ। ਤੇ ਕੀ ਕਾਰਨ ਹੋ ਸਕਦਾ ਇਹ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਨੂੰ ਤਾਂ ਕਾਰਨ ਇਹੀ ਲੱਗਦਾ ਵੀ ਫੰਗੀਸਾਈਡ ਦੀ ਘਾਟ ਮਾਰ ਗਈ ਇਹਨੂੰ। ਵੈਸੇ ਸਪਰੇਅ ਆਪਾਂ ਕੀਤੀ, ਨਾਲ ਸਪਰੇਅ ਆਪਾਂ ਨਟੀਵੋ ਕੀਤੀ ਆ ਇਹਦੇ ਤੇ, ਬਾਇਰ ਦੀ ਜਿਹੜੀ ਆਉਂਦੀ ਆ ਰੀਜਨਲ, ਉਹੀ ਸਪਰੇਅ ਕੀਤੀ ਆ ਨਟੀਵੋ ਦੀ। ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਕੀ ਕਾਰਨ ਹੋ ਸਕਦਾ ਹੈ। ਤੇ ਚਲੋ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।